2 ਕੁ ਦਿਨ ਪਹਿਲਾਂ ਆਪਣੇ ਇੱਕ ਭਰਾ, ਇੰਡੀਅਨ ਭਰਾ ਦੇ ਕੰਮ ਤੇ ਸੱਟ ਲੱਗੀ। ਉਹਦੀ ਬਾਂਹ ਹੀ ਪੂਰੀ ਵੱਢੀ ਗਈ ਤੇ ਉਹਦਾ ਮਾਲਕ ਉਹਨੂੰ ਚੱਕ ਕੇ ਗੱਡੀ 'ਚ ਬਿਠਾ ਕੇ ਉਹਦੇ ਘਰ ਦੇ ਬਾਹਰ ਰੋਡ ਤੇ ਛੱਡ ਗਿਆ, ਸੁੱਟ ਹੀ ਗਿਆ। ਜੇ ਸਾਡੇ ਕਿਸੇ ਬੰਦੇ ਨੂੰ ਸੱਟ ਲੱਗਦੀ ਕੰਮ ਤੇ, ਉਹਦੀ ਬਾਂਹ ਵੱਢੀ ਗਈ, ਉਹਦੀ ਲੱਤਾਂ ਟੁੱਟੀਆਂ, ਉਹਦੇ ਬਹੁਤ ਸੱਟਾਂ ਲੱਗੀਆਂ, ਐਂਬੂਲੈਂਸ ਨੂੰ ਫੋਨ ਵੀ ਨਹੀਂ ਕੀਤਾ ਤੇ ਉਹਨੂੰ ਉਹਦੇ ਘਰ ਦੇ ਲਾਗੇ ਰੋਡ ਤੇ ਸੁੱਟ ਗਿਆ ਉਹਦਾ ਮਾਲਕ।
ਇਟਲੀ ਦੀ ਲਾਤੀਨਾ ਸਟੇਟ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇਟਾਲੀਅਨ ਮਾਲਕ ਵੱਲੋਂ ਇੱਕ ਪੰਜਾਬੀ ਜੋੜੇ ਦੇ ਨਾਲ ਜਾਨਵਰਾਂ ਤੋਂ ਵੀ ਬਦਤਰ ਵਿਵਹਾਰ ਕੀਤਾ ਗਿਆ। ਗੌਰਤਲਬ ਹੈ ਕਿ ਪੰਜਾਬੀ ਜੋੜਾ ਇੱਕ ਖੇਤੀ ਫਾਰਮ ਤੇ ਇਟਾਲੀਅਨ ਗੋਰੇ ਕੋਲ ਕੰਮ ਕਰਦਾ ਸੀ, ਜਿੱਥੇ ਕੰਮ ਕਰਦੇ ਸਮੇਂ ਪੰਜਾਬੀ ਵਿਅਕਤੀ ਦੀ ਬਾਂਹ ਇੱਕ ਮਸ਼ੀਨ ਵਿੱਚ ਆ ਕੇ ਕੱਟੀ ਜਾਂਦੀ ਹੈ ਤੇ ਮਾਲਕ ਐਂਬੂਲੈਂਸ ਨੂੰ ਫੋਨ ਕਰਨ ਦੀ ਬਜਾਏ ਇਸ ਜੋੜੀ ਨੂੰ ਜ਼ਖਮੀ ਹਾਲਤ ਵਿੱਚ ਆਪਣੀ ਕਾਰ ਵਿੱਚ ਪਾ ਕੇ ਉਹਨਾਂ ਦੇ ਘਰ ਦੇ ਦਰਵਾਜ਼ੇ ਅੱਗੇ ਸੁੱਟ ਕੇ ਦੌੜ ਜਾਂਦਾ ਹੈ ਤੇ ਬਾਅਦ ਵਿੱਚ ਜ਼ਖਮੀ ਵਿਅਕਤੀ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਪੁਲਿਸ ਅਤੇ ਐਂਬੂਲੈਂਸ ਨੂੰ ਫੋਨ ਕਰਕੇ ਹੈਲੀਕਾਪਟਰ ਰਾਹੀਂ ਰੋਮ ਦੇ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਇਸ ਘਟਨਾ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮਜ਼ਦੂਰਾਂ ਦੇ ਹੱਕਾਂ ਦੇ ਲਈ ਲੜਨ ਵਾਲੀਆਂ ਸੰਸਥਾਵਾਂ ਵੱਲੋਂ ਇਸ ਘਟਨਾ ਦੀ ਨਿਖੇਧੀ ਕਰਦਿਆਂ ਹਾਦਸੇ ਦਾ ਸ਼ਿਕਾਰ ਹੋਏ ਵਿਅਕਤੀਆਂ ਨੂੰ ਇਨਸਾਫ ਦਿਵਾਉਣ ਦੇ ਲਈ ਸੰਘਰਸ਼ ਆਰੰਭ ਕਰ ਦਿੱਤਾ ਗਿਆ। ਇਸੇ ਸਬੰਧ ਵਿੱਚ 25 ਜੂਨ ਨੂੰ ਲਾਤੀਨਾ ਦੇ ਪ੍ਰਫੁਤੂਰੇ ਵਿੱਚ ਰੋਸ ਮੁਜ਼ਾਹਰਾ ਵੀ ਰੱਖ ਲਿਆ ਗਿਆ, ਜੋ ਅੱਗੇ ਤੋਂ ਅਜਿਹੀਆਂ ਘਟਨਾਵਾਂ ਤੋਂ ਬਚਾਅ ਹੋ ਸਕੇ। ਇੰਡੀਅਨ ਕਮਿਊਨਿਟੀ ਲਾਸੀਓ ਦੇ ਮੁਖੀ ਗੁਰਮੁਖ ਸਿੰਘ ਹਜ਼ਾਰਾ ਨੇ ਇਹ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਹਾਦਸੇ ਦਾ ਸ਼ਿਕਾਰ ਹੋਏ ਵਿਅਕਤੀ ਸਤਨਾਮ ਸਿੰਘ ਦਾ ਪਿਛੋਕੜ ਮੋਗਾ ਜ਼ਿਲ੍ਹੇ ਨਾਲ ਹੈ ਅਤੇ ਉਹ ਬਿਨਾਂ ਪੇਪਰਾਂ ਤੋਂ ਇੱਥੇ ਕੰਮ ਕਰ ਰਿਹਾ ਸੀ। ਗੌਰਤਲਬ ਹੈ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਮਾਲਕਾਂ ਵੱਲੋਂ ਖੇਤ ਮਜ਼ਦੂਰਾਂ ਦਾ ਰੱਜ ਕੇ ਸ਼ੋਸ਼ਣ ਕੀਤਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਇੱਕ ਵਾਰ ਮੁੜ ਸਾਹਮਣੇ ਆਇਆ ਕਿ ਇਟਲੀ ਦੀ ਲਾਤੀਨਾ ਸਟੇਟ ਦੇ ਵਿੱਚ ਖੇਤ ਮਜ਼ਦੂਰਾਂ ਦਾ ਕਿਸ ਹੱਦ ਤੱਕ ਸ਼ੋਸ਼ਣ ਹੋ ਰਿਹਾ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਨੀ ਸੀ। 2 ਕੁ ਦਿਨ ਪਹਿਲਾਂ ਆਪਣੇ ਇੱਕ ਭਰਾ, ਇੰਡੀਅਨ ਭਰਾ ਦੇ ਕੰਮ ਤੇ ਸੱਟ ਲੱਗੀ। ਉਹਦੀ ਬਾਂਹ ਹੀ ਪੂਰੀ ਵੱਢੀ ਗਈ ਤੇ ਉਹਦਾ ਮਾਲਕ ਉਹਨੂੰ ਚੱਕ ਕੇ ਗੱਡੀ 'ਚ ਬਿਠਾ ਕੇ ਉਹਦੇ ਘਰ ਦੇ ਬਾਹਰ ਰੋਡ ਤੇ ਛੱਡ ਗਿਆ, ਸੁੱਟ ਹੀ ਗਿਆ। ਤੇ ਮਤਲਬ ਕਿ ਪਹਿਲਾਂ ਵੀ ਆਪਣੇ ਨਾਲ ਇੱਦਾਂ ਦੀ ਚੀਜ਼ਾਂ ਹੁੰਦੀਆਂ ਰਹੀਆਂ। ਕਈ ਮਾਲਕ ਕੁੱਟਦੇ ਨੇ ਆਪਣੇ ਬੰਦਿਆਂ ਨੂੰ, ਮਾਰਦੇ ਨੇ, ਗਾਲਾਂ ਕੱਢਦੇ ਨੇ, ਪੈਸੇ ਤਾਂ ਘੱਟ ਦਿੰਦੇ ਹੀ ਨੇ ਸਾਨੂੰ। ਲੇਕਿਨ ਹੁਣ ਗੱਲ ਇੱਥੇ ਤੱਕ ਪਹੁੰਚ ਗਈ ਆ ਕਿ ਬਈ ਜੇ ਸਾਡੇ ਕਿਸੇ ਬੰਦੇ ਨੂੰ ਸੱਟ ਲੱਗਦੀ ਕੰਮ ਤੇ, ਉਹ ਮਾੜੀ ਮੋਟੀ ਸੱਟ ਵੀ ਨਹੀਂ, ਉਹਦੀ ਬਾਂਹ ਵੱਢੀ ਗਈ, ਉਹਦੀ ਲੱਤਾਂ ਟੁੱਟੀਆਂ, ਉਹਦੇ ਬਹੁਤ ਸੱਟਾਂ ਲੱਗੀਆਂ ਤੇ ਉਹਨੂੰ ਡਾਕਟਰ ਕੋਲ ਲਿਜਾਣ ਦੀ ਵਜ੍ਹਾ, ਉਹਨੂੰ ਪ੍ਰੋਂਤੋ ਸਕੋਰਸੋ ਲਿਜਾਣ ਦੀ ਵਜ੍ਹਾ ਜਾਂ ਫਿਰ ਐਂਬੂਲੈਂਸ ਨੂੰ ਫੋਨ ਵੀ ਨਹੀਂ ਕੀਤਾ ਤੇ ਉਹਨੂੰ ਉਹਦੇ ਘਰ ਦੇ ਲਾਗੇ ਰੋਡ ਤੇ ਸੁੱਟ ਗਿਆ ਉਹਦਾ ਮਾਲਕ।
ਤੇ ਮਤਲਬ ਕਿ ਸਾਡੀ ਸਿਚੁਏਸ਼ਨ ਇੰਨੀ ਬੱਤਰ ਹੋਈ ਜਾ ਰਹੀ ਆ ਸਾਡੀ ਇੰਡੀਅਨਸ ਦੀ ਇੱਥੇ ਇਟਲੀ 'ਚ ਕਿ ਸਾਨੂੰ ਜਾਨਵਰਾਂ ਨਾਲੋਂ ਵੀ ਬੱਤਰ ਸਾਡੇ ਨਾਲ ਵਿਵਹਾਰ ਕੀਤਾ ਜਾ ਰਿਹਾ। ਤੇ ਮੈਨੂੰ ਬਹੁਤ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਬਈ ਇੱਦਾਂ ਸਾਡੇ ਨਾਲ ਕਿਉਂ ਹੋ ਰਿਹਾ, ਮਤਲਬ ਕਿ ਅਸੀਂ ਬੰਦੇ ਨਹੀਂ, ਹੈ ਨਾ? ਅਸੀਂ ਚਲੋ ਦੂਰੋਂ ਆਉਂਦੇ ਹਾਂ, ਦੂਜੇ ਮੁਲਕ ਤੋਂ ਆਏ ਹਾਂ, ਕੰਮ ਕਰਨ ਆਉਂਦੇ ਹਾਂ। ਆਪਣੀ ਸਾਡੀ ਕਮਿਊਨਿਟੀ ਸ਼ਾਂਤੀ ਨਾਲ ਰਹਿੰਦੀ ਹਮੇਸ਼ਾ, ਕੰਮ ਕਰਦੀ ਮਿਹਨਤ ਨਾਲ, ਪੈਸੇ ਘੱਟ ਦਿੰਦੇ ਸਾਨੂੰ, ਅਸੀਂ ਤਾਂ ਵੀ ਇੰਨਾ ਕੁਛ ਨਹੀਂ ਕਹਿੰਦੇ, ਪਰ ਇਹ ਤਾਂ ਅਲੱਗ ਹੀ ਲੈਵਲ ਹੋ ਗਿਆ ਜੀ, ਹੈ ਨਾ? ਇਹ ਇੰਨਾ ਇੰਨਾ ਕਦੇ ਨਹੀਂ ਹੋਇਆ ਕਿਸੇ ਨਾਲ ਸਾਡੇ ਨਾਲ। ਤੇ ਇਹਦੇ ਕਰਕੇ ਆਪਾਂ ਇੱਕ ਅਗਲੇ ਮੰਗਲਵਾਰ ਨੂੰ ਇੱਕ ਇਕੱਠ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ ਲਤੀਨਾ ਵਿਖੇ ਪ੍ਰਫੈਤੂਰਾ ਦੇ ਸਾਹਮਣੇ ਦੁਪਹਿਰੇ 3 ਵਜੇ। ਤੇ ਤੁਹਾਡੇ ਤੋਂ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਆਓ ਇੱਥੇ, ਠੀਕ ਹੈ ਜੀ? ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਇਹ ਨਹੀਂ ਦੇਖਣਾ ਕਿ ਮੈਂ ਇਹ ਕੌਣ ਆ, ਮੈਂ ਨਹੀਂ ਜਾਣਾ ਬਈ, ਮੈਨੂੰ ਫਰਕ ਨਹੀਂ ਪੈਂਦਾ ਕਿਸੇ ਹੋਰ ਦੇ ਸੱਟ ਲੱਗੀ ਆ, ਹੈ ਨਾ? ਅੱਜ ਉਹਦੇ ਨਾਲ ਇੱਦਾਂ ਹੋਈ, ਕੱਲ੍ਹ ਕਿਸੇ ਹੋਰ ਭਰਾ ਨਾਲ ਵੀ ਹੋ ਸਕਦੀ ਆ। ਇਹ ਨਹੀਂ ਕਿ ਸਿਰਫ ਇੰਡੀਅਨ ਸੀਗਾ ਤੇ ਉਹਦੇ ਕਰਕੇ, ਹੈ ਨਾ? ਤੇ ਕੋਈ ਵੀ ਹੋ ਸਕਦਾ ਸੀ, ਇਨਸਾਨੀਅਤ ਕਰਕੇ ਵੀ। ਤੇ ਸਾਰਿਆਂ ਤੋਂ ਫਿਰ ਤੋਂ ਮੈਂ ਬੇਨਤੀ ਕਰਦਾ ਜੀ ਹੱਥ ਜੋੜ ਕੇ ਕਿ ਬਈ ਅਗਲੇ ਮੰਗਲਵਾਰ 25 ਤਰੀਕ ਨੂੰ ਦੁਪਹਿਰੇ 3 ਵਜੇ ਪ੍ਰਫੈਤੂਰਾ ਦੇ ਸਾਹਮਣੇ ਆਓ ਤੇ ਆਪਾਂ ਇਕੱਠ ਕਰਨਾ ਤੇ ਇਸ ਚੀਜ਼ ਦਾ ਜਵਾਬ ਮੰਗਣਾ ਸਰਕਾਰ ਤੋਂ ਤੇ ਐਕਸ਼ਨ ਮੰਗਣਾ।